ਰਾਤ ਵਾਲੇ ਸ਼ਬਦ ਦਾ ਮਤਲਬ ਜਗਾਣਾ ਕੀ ਹੈ? ਭਰਮ ਵਿੱਚੋਂ ਕੱਢਣਾ, ਤੱਤ ਸਮਝਾਣਾ। ਬਸ ਜਿਸ ਦਿਨ ਤੱਤ ਕੋਈ ਸਮਝ ਗਿਆ, ਸਮਝ ਲਓ ਜਾਗ ਪਿਆ। ਜਿਸ ਦਿਨ ਅਸਲੀਅਤ ਜਾਣ ਗਿਆ, ਮੇਰੇ ਅੱਜ ਸਾਡੇ ਚੌਗਿਰਦੇ ਦੇਖੀਏ ਤਾਂ ਭਰਮ ਜ਼ਿਆਦਾ ਨੇ ਜਿਨ੍ਹਾਂ ਵਿੱਚ ਅਸੀਂ ਜਿਉ ਰਹੇ ਹਾਂ। ਜਿਸ ਦਿਨ ਸੱਚ ਸਮਝ ਪਿਆ, ਜਾਗ ਲਿਆ। ਮਨੁੱਖ ਭਰਮ ਵਿੱਚ ਸੁੱਤਾ ਹੈ, ਭਰਮ ਵਿੱਚ ਸੁੱਤਾ ਹੈ। ਸਤਿਗੁਰੂ ਨੇ ਬਾਣੀ ਅੰਦਰ ਇੱਕ ਹੋਰ ਥਾਂ ਬੜੀ ਖੂਬਸੂਰਤ ਗੱਲ ਆਖੀ, ਕਹਿਣ ਲੱਗੇ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਭਰਮ ਸੁੱਤਾ, ਸੁੱਤਿਆ ਰੈਣ ਵਿਹਾਣੀ। ਜੀਵਨ ਇੱਕ ਰਾਤ ਹੈ, ਰਾਤ ਬੀਤ ਗਈ ਸੁੱਤਿਆਂ ਦੀ, ਭਰਮ ਵਿੱਚ ਸੌਂ ਗਿਆ। ਸੋ ਭਰਮ ਮੈਂ ਸੋਈ ਸਗਲ ਜਗਤ, ਗੁਰਬਾਣੀ ਹੈ। ਸਾਰਾ ਸੰਸਾਰ ਭਰਮ ਵਿੱਚ ਸੁੱਤਾ ਹੋਇਆ ਹੈ। ਭਰਮ ਮੈਂ ਸੋਈ ਸਗਲ ਜਗਤ, ਧੰਦ ਅੰਧ ਕੋਊ ਜਾਗੇ ਹਰ ਜਨ। ਗੁਰਬਾਣੀ ਦੀ ਤੁਕ ਹੈ। ਕਹਿੰਦੇ ਨੇ ਕੋਈ ਵਿਰਲਾ ਜਾਗਦਾ ਹੈ, ਦੁਨੀਆ ਧਰਮ ਸਮਝ ਕੇ ਭਰਮ ਦੇ ਅੰਧੇਰੇ ਵਿੱਚ ਹੀ ਸੁੱਤੀ ਹੋਈ ਹੈ, ਅਗਿਆਨਤਾ। ਜੋ ਕੁਝ ਧਰਮ ਸਮਝ ਕੇ ਕਰ ਰਹੀ ਹੈ ਉਹ ਧਰਮ ਨਹੀਂ। ਜੈ ਜਾਣਸ ਬਰਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ। ਉਹ ਫੋਕਟ ਕਰਮ ਨੂੰ ਧਰਮ ਸਮਝ ਕੇ ਭਰਮ ਦੇ ਆਧਾਰ ਤੇ ਸੁੱਤੀ ਹੋਈ ਦੁਨੀਆ ਅਗਿਆਨਤਾ ਵਿੱਚ, ਕਿਉਂਕਿ ਅਗਿਆਨਤਾ ਇੱਕ ਨੀਂਦ ਹੈ। ਕਹਿਣ ਲੱਗੇ ਇਸੇ ਤਰ੍ਹਾਂ ਨੀਂਦ ਵੀ ਪਰਖਣੀ ਹੈ। ਨੀਂਦ ਦੇ ਵੀ ਬੜੇ ਰੂਪ ਨੇ, ਮੈਂ ਉਧਰ ਵਧਣਾ ਚਾਹਨਾ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਜਾਗਤ ਸੋਵਤ ਬਹੁ ਪ੍ਰਕਾਰ, ਗੁਰਮੁਖ ਜਾਗੇ ਸੋਈ ਸਾਰ। ਜਾਗਣਾ ਤੇ ਸੌਣਾ ਵੀ ਬਹੁਤ ਪ੍ਰਕਾਰ ਦਾ ਹੈ। ਇੱਕ ਉਹ ਨੀਂਦ ਹੈ ਜਿਹੜੀ ਅਸੀਂ ਰੋਜ਼ ਲੈਂਦੇ ਹਾਂ। ਇਸ ਨੀਂਦ ਵਿੱਚੋਂ ਸਾਨੂੰ ਕੋਈ ਵੀ ਜਗਾ ਸਕਦਾ। ਜ਼ਰਾ ਕੁ ਆਹਟ ਹੋਏ, ਘਰ ਦਾ ਜੀ ਨੂੰ ਜ਼ਰਾ ਆ ਕੇ ਹਿਲਾ ਦੇਵੇ, ਆਖੇ ਜਾਗ, ਮਨੁੱਖ ਜਾਗ ਪੈਂਦਾ ਹੈ। ਕੋਈ ਵੀ ਜਗਾ ਸਕਦਾ ਹੈ। ਇੱਕ ਇਸ ਤੋਂ ਅਗਲੀ ਨੀਂਦ ਹੈ, ਉਹ ਹੈ ਬੇਹੋਸ਼ੀ ਦੀ ਨੀਂਦ। ਕੋਈ ਆਦਮੀ ਸਰੀਰ ਕਰਕੇ ਬੇਹੋਸ਼ ਹੋ ਜਾਏ, ਹਲਾਇਆਂ ਜਾਗੇ ਨਾ, ਘਰ ਦਾ ਜੀ ਜਗਾਏ ਨਾ ਜਾਗੇ, ਦੋ ਚਾਰ ਵਾਰ ਹਲਾਏ ਨਾ ਜਾਗੇ, ਉਹ ਸਮਝਦਾ ਬੇਹੋਸ਼ ਹੋ ਗਿਆ ਹੈ। ਫਿਰ ਉਹਨੂੰ ਜਗਾਉਣ ਲਈ ਉਸੇ ਵਕਤ ਡਾਕਟਰ ਨੂੰ ਫੋਨ ਕਰਦਾ ਹੈ। ਉਹਨੂੰ ਪਤਾ ਹੈ ਕਿ ਇਹਨੂੰ ਮੈਂ ਨਹੀਂ ਜਗਾ ਸਕਿਆ, ਇਸ ਬੇਹੋਸ਼ੀ ਦੀ ਨੀਂਦ ਤੋਂ ਡਾਕਟਰ ਜਗਾਏਗਾ। ਉਹ ਆ ਕੇ ਕੋਈ ਇੰਜੈਕਸ਼ਨ ਲਗਾਉਂਦਾ। ਨੀਂਦ ਬਦਲ ਗਈ ਨਾ। ਪਹਿਲੀ ਨੀਂਦ ਤੇ ਹਰ ਕੋਈ ਜਗਾ ਸਕਦਾ ਸੀ, ਦੂਜੀ ਨੀਂਦ ਬਦਲੀ ਬੇਹੋਸ਼ੀ ਦੀ, ਤੇ ਉਹਦੇ ਵਿੱਚ ਹੁਣ ਡਾਕਟਰ ਹੀ ਜਗਾ ਸਕਦਾ ਹੈ। ਇੱਕ ਤੀਜੀ ਨੀਂਦ ਹੈ ਜਿਹਦਾ ਜ਼ਿਕਰ ਰਾਤ ਵੀ ਆਇਆ ਸੀ। ਕਬੀਰ ਸੂਤਾ ਕਿਆ ਕਰੇ ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਂਡ ਪਸਾਰ। ਉਹਨੂੰ ਮੌਤ ਆਖਦੇ ਨੇ। ਤੇ ਹਿੰਦ ਸਾਡੀ ਬੋਲੀ ਵਿੱਚ, ਮਨੁੱਖੀ ਬੋਲੀ ਵਿੱਚ ਅਸੀਂ ਉਹਨੂੰ ਸਦਾ ਦੀ ਨੀਂਦ ਆਖਦੇ ਹਾਂ, ਉਹਨੂੰ ਵੀ ਨੀਂਦ ਆਖਦੇ ਹਾਂ। ਉਹ ਭਲੇ ਬਾਣੀ ਨੂੰ ਵਿਚਾਰੀਏ ਬੜਾ ਸਵਾਦ ਆਉਂਦਾ ਹੈ। ਕਹਿੰਦੇ ਨੇ ਤੀਜੀ ਨੀਂਦ ਉਹ ਹੈ ਜਿਹਨੂੰ ਮੌਤ ਆਖਦੇ ਨੇ। ਪਰ ਇਹ ਮਤ ਸਮਝੋ ਕਿ ਇਹਦਾ ਡਾਕਟਰ ਕੋਈ ਨਹੀਂ। ਅਸੀਂ ਸਮਝਦੇ ਹਾਂ ਵੀ ਜਿਹੜਾ ਇਹ ਨੀਂਦ ਹੈ ਇਹਦੇ ਵਿੱਚ ਨੂੰ ਕੋਈ ਵੀ ਨਹੀਂ ਜਗਾ ਸਕਦਾ, ਨਾ ਡਾਕਟਰ ਜਗਾ ਸਕਦਾ, ਨਾ ਘਰ ਦਾ ਕੋਈ ਜੀ ਜਗਾ ਸਕਦਾ। ਪਰ ਗੁਰੂ ਨੇ ਬਾਣੀ ਵਿੱਚ ਆਖਿਆ ਇਹਦੇ ਵਿੱਚੋਂ ਵੀ ਕੋਈ ਜਗਾ ਸਕਦਾ ਹੈ। ਅਸੀਂ ਪੜ੍ਹਨੇ ਹਾਂ, ਪ੍ਰਭ ਭਾਵੇ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਉਹ ਚਾਹੇ ਤਾਂ ਰੱਖ ਸਕਦਾ ਹੈ। ਬਲਕਿ ਗੁਰਬਾਣੀ ਅੰਦਰ ਇੱਕ ਥਾਂ ਤੇ ਬੜੀ ਖੂਬਸੂਰਤ ਗੱਲ ਆਖੀ, ਕਹਿਣ ਲੱਗੇ ਜੇਤੇ ਜੀ ਜੀਵੈ ਲੈ ਸਾਹਾ। ਗੁਰਬਾਣੀ, ਜਿੰਨੇ ਜੀਵ ਨੇ ਉਹ ਸਾਹ ਲੈ ਕੇ ਜਿਉਂਦੇ ਨੇ, ਸਾਹ ਲੈ ਕੇ ਜਿਉਂਦੇ। ਜੇ ਸਾਹ ਰੁਕ ਜਾਏ ਮਰਿਆ ਸਮਝਦੇ ਨੇ। ਗੁਰਬਾਣੀ ਦੀ ਤੁਕ ਹੈ। ਕਹਿੰਦੇ ਨੇ ਜੇਤੇ ਜੀ ਜੀਵੈ ਲੈ ਸਾਹਾ, ਜਵਾਲੇ ਤਾਂ ਕੇ ਅਸਾਹਾ। ਜੇ ਰੱਬ ਜਵਾਲਣਾ ਚਾਹੇ ਤੇ ਬਿਨਾਂ ਸਾਹਾਂ ਤੋਂ ਅਸਾਹ ਹੀ ਜਗਾ ਸਕਦਾ ਹੈ, ਰੱਖ ਸਕਦਾ ਹੈ। ਉਸ ਨੀਂਦ ਦਾ ਜਗਾਉਣ ਵਾਲਾ ਮੇਰਾ ਪ੍ਰਭੂ ਹੈ। ਤੇ ਇੱਕ ਨੀਂਦ ਹੋਰ ਹੈ ਜਿਹਦਾ ਅੱਜ ਜ਼ਿਕਰ ਹੈ, ਚੌਥੀ ਨੀਂਦ।
ਉਹ ਹੈ ਅਗਿਆਨਤਾ ਦੀ ਨੀਂਦ। ਮਨੁੱਖ ਸਾਹ ਵੀ ਲੈਂਦਾ ਹੈ, ਕਾਰੋਬਾਰ ਵੀ ਕਰਦਾ ਹੈ, ਦੁਨੀਆ ਵਿੱਚ ਵੀ ਰਹਿੰਦਾ ਹੈ, ਪਰ ਜਾਣਦਾ ਕੁਝ ਨਹੀਂ, ਕਰੀ ਵੀ ਜਾਂਦਾ, ਜਾਣਦਾ ਕੁਝ ਨਹੀਂ, ਅਣਜਾਣੇ ਹੀ ਕਰੀ ਜਾਂਦਾ ਹੈ। ਉਹ ਹੈ ਅਗਿਆਨਤਾ ਦੀ ਨੀਂਦ। ਗੁਰੂ ਨੇ ਬਾਣੀ ਵਿੱਚ ਇਹ ਗੱਲ ਵੀ ਸਪਸ਼ਟ ਕਹਿੰਦੀ, ਕਹਿਣ ਲੱਗੇ ਉਹ ਅਗਿਆਨਤਾ ਦੀ ਨੀਂਦ ਵਿੱਚ ਜਿਹੜੀ ਹੈ ਨਾ ਉਹ ਕੋਈ ਮਨੁੱਖ ਉਸ ਨੂੰ ਜਗਾ ਸਕਦਾ ਹੈ, ਈਵਨ ਰੱਬ ਵੀ ਨਹੀਂ ਜਗਾ ਸਕਦਾ, ਕਿਉਂਕਿ ਅਗਿਆਨਤਾ ਨੂੰ ਜਗਾਉਣ ਵਾਸਤੇ ਗਿਆਨ ਚਾਹੀਦਾ, ਗਿਆਨ ਗੁਰੂ ਕੋਲ ਹੈ। ਗਿਆਨ ਦਾ ਖਜ਼ਾਨਾ ਗੁਰੂ ਕੋਲ ਸਭ ਹੈ। ਕੁੰਭੇ ਬੱਧਾ ਰਹੇ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਅਸੀਂ ਰੋਜ਼ ਪੜ੍ਹਦੇ ਹਾਂ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇਹਦੇ ਵਿੱਚ ਦੋਨੋਂ ਪੱਖ ਦਿੱਤੇ। ਕਹਿਣ ਲੱਗੇ ਇੱਕੋ ਤਰੀਕਾ ਹੈ ਕਿ ਤੈਨੂੰ ਇਸ ਅਗਿਆਨਤਾ ਦੀ ਨੀਂਦ ਤੋਂ ਜਗਾਉਣ ਵਾਲਾ ਕੋਈ ਸੰਬੰਧ ਜੁੜ ਜਾਏ। ਕਰਾਂ ਕੀ, ਜਦੋਂ ਕੋਈ ਸਬਜੈਕਟ ਚੱਲਦਾ ਹੈ ਅੱਗੇ ਦੀ ਅੱਗੇ, ਅੱਗੇ ਦੀ ਅੱਗੇ, ਦਰਵਾਜ਼ੇ ਖੁੱਲ੍ਹਦੇ, ਹੁਣ ਦਿਲ ਕਰਦਾ ਹੈ ਵੀ ਅਗਲੇ ਹਫ਼ਤੇ ਫਿਰ ਇਸੇ ਸਬਜੈਕਟ ਨੂੰ ਅੱਗੇ ਤੋਰੀਏ। ਬਹੁਤ ਕੁਝ ਸਮਝਣ ਵਾਲਾ ਬਾਣੀ ਵਿੱਚ। ਤੇ ਗੁਰੂ ਕਹਿੰਦੇ ਨੇ ਭਲਿਆ ਜਗਾ ਉਹ ਹੀ ਸਕਦਾ, ਸਾਰਿਆਂ ਵਿੱਚੋਂ ਇੱਕੋ ਸ਼ਰਤ ਹੈ, ਜੇ ਸੰਸਾਰ ਦੀ ਰੋਜ਼ਾਨਾ ਨੀਂਦ ਵਿੱਚੋਂ ਵੀ ਕੋਈ ਜਗਾਏਗਾ ਤੇ ਉਹੀ ਜਗਾਏਗਾ ਜਿਹੜਾ ਆਪ ਜਾਗਦਾ ਹੈ। ਨਾਲ ਦੇ ਮੰਜੇ ਤੇ ਕੋਈ ਦੂਜਾ ਸੁੱਤਾ ਪਿਆ, ਉਹਨੇ ਥੋੜਾ ਜਗਾਉਣਾ ਹੈ, ਨਹੀਂ, ਉਹੀ ਜਗਾਏਗਾ ਜਿਹੜਾ ਜਾਗਦਾ। ਜੇ ਮੌਤ ਦੀ ਨੀਂਦ ਤੋਂ ਵੀ ਜਗਾਉਂਦਾ ਹੈ ਰੱਬ, ਤਾਂ ਉਹ ਇਸ ਲਈ ਜਗਾਉਂਦਾ ਹੈ ਕਿਉਂਕਿ ਆਪ ਉਹ ਮੌਤ ਦੀ ਨੀਂਦ ਸੌਂਦਾ ਹੀ ਨਹੀਂ, ਨਾ ਉਹ ਮਰੇ ਨਾ ਹੋਵੇ ਸੋਗ, ਇਸ ਲਈ ਉਹ ਮੌਤ ਦੀ ਨੀਂਦ ਤੋਂ ਵੀ ਜਗਾ ਸਕਦਾ ਹੈ। ਤੇ ਅਗਿਆਨਤਾ ਦੀ ਨੀਂਦ ਤੋਂ ਵੀ ਗੁਰੂ ਤਾਂ ਹੀ ਜਗਾਉਂਦਾ ਹੈ ਕਿਉਂਕਿ ਗੁਰੂ ਅਗਿਆਨਤਾ ਨਹੀਂ, ਗੁਰੂ ਗਿਆਨ ਹੈ।